ਕਿਤੇ ਟਾਹਵੀਂ, ਕਿਤੇ ਐਸੀ ਮਜਲਿਸ ਕਿਤੇ ਸੁਣਨ ਨੂੰ, ਬੈਠਣ ਨੂੰ ਕਿਤੇ ਮਿਲਦੀ ਐ, ਜਿੱਥੇ ਕਿਤੇ ਨਿਰੋਲ ਰੱਬ ਦੀ ਸਿਫਤ ਹੁੰਦੀ ਹੋਵੇ। ਨਹੀਂ ਤੇ ਬੰਦਾ ਆਪੋ ਆਪਣੀ ਗੱਲ ਨੂੰ ਬੜਾ ਵਡਿਆਉਂਦਾ ਰਹਿੰਦਾ, ਆਪੋ ਆਪਣੀ ਗੱਲ ਨੂੰ ਭਾਰੀ ਦੱਸਦਾ। ਪਰ ਮੈਨੂੰ ਲੱਗਦਾ ਛੋਟਿਆਂ ਦੀਆਂ ਗੱਲਾਂ ਵੱਡੀਆਂ ਵੀ ਕਰਨ ਪਈਏ ਤੇ ਛੋਟੀਆਂ ਹੀ ਹੁੰਦੀਆਂ, ਤੇ ਵੱਡੇ ਦੀ ਗੱਲ ਛੋਟੀ ਵੀ ਕਰ ਦਈਏ ਤੇ ਵੱਡੀ ਹੁੰਦੀ, ਕਿਉਂਕਿ ਵੱਡਾ ਹੈ ਹੀ ਵੱਡਾ। ਤੇ ਸਾਡੇ ਮਸਤ ਜੀ ਬੈਠੇ, ਮੈਂ ਸਮਾਂ ਮੈਨੂੰ ਚੇਤੇ ਆ ਗਿਆ ਕਿ ਸ਼ਾਇਦ ਆਹ ਜਿਹੜੇ ਤੁਹਾਡੇ ਲਾਗੇ ਬੱਚੇ ਬੈਠੇ, ਮੈਂ ਇਹਨਾਂ ਜਿੱਡਾ ਸਾਂ ਜਦੋਂ ਤੁਹਾਨੂੰ ਮੈਂ ਗਾਉਂਦਿਆਂ ਸੁਣਿਆ। ਤੇ ਜਦੋਂ ਲਾਲ ਭਾਜੀ ਕਵਾਲੀਆਂ ਹੁੰਦੀਆਂ ਤੇ ਬੜੀ ਦੇਰ ਬਾਅਦ, ਬੜੇ ਸਾਲਾਂ ਬਾਅਦ ਦਰਸ਼ਨ ਹੋਏ ਤੁਹਾਡੇ। ਤੇ ਸ਼ਾਇਦ ਇਹ ਨਹੀਂ ਬੰਦੇ ਨੂੰ ਪਤਾ ਹੁੰਦਾ, ਗੁਰਬਾਣੀ ਆਖਦੀ, ਸਭਨੀ ਛਾਲਾਂ ਮਾਰੀਆਂ ਕਰਤਾ ਕਰੇ ਸੋਏ। ਬੰਦੇ ਨੂੰ ਨਹੀਂ ਪਤਾ ਹੁੰਦਾ ਕਿ ਕਿਹੜੀ ਗੱਲ ਇਹਨੇ ਕਿੱਧਰ ਨੂੰ ਲੈ ਜਾਣਾ, ਕਿ ਗੱਲ ਖਾਨੇ ਸਾਡੇ ਪੈ ਗਈ, ਗੱਲ ਸਾਡੀ ਹੋ ਕੇ ਰਹਿ ਗਈ ਸੀ, ਗੱਲ ਜਿਸਮ ਤੋਂ ਛਿੜੀ, ਗੱਲ ਰੂਹ ਤੱਕ ਲੈ ਗਈ। ਗੱਲ ਕਿੱਥੋਂ ਤੁਰਦੀ, ਗੱਲ ਕਿੱਧਰ ਨੂੰ ਲੈ ਜਾਂਦੀ ਹੈ। ਗੱਲ ਨਾੜ ਨਾੜ ਵਿੱਚ ਹਲਚਲ ਬਣ ਗਈ, ਬਸ ਗੱਲਾਂ ਗੱਲਾਂ ਵਿੱਚ ਸਾਡੀ ਗੱਲ ਬਣ ਗਈ। ਬੰਦੇ ਨੂੰ ਨਹੀਂ ਪਤਾ ਹੁੰਦਾ ਜਦੋਂ ਉਹਨੇ ਹੱਥ ਪਾਉਣਾ ਕਰਤੇ ਨੇ। ਅੱਛਾ, ਬੰਦਾ ਗਿਲੇ ਕਰਦਾ ਰਹਿੰਦਾ, ਫਲਾਣਾ ਬੰਦਾ ਇਸ ਤਰ੍ਹਾਂ ਦਾ, ਫਲਾਣਾ ਏਦਾਂ ਦਾ। ਅਸੀਂ ਬੜਾ ਮੁਲਾਂਕਣ ਕਰਕੇ ਵੇਖਦੇ ਆਂ, ਪਰ ਸ਼ਾਇਦ ਅਸੀਂ ਪੈਰਾਮੀਟਰ ਨਹੀਂ ਆਂ, ਅਸੀਂ ਕਿਸੇ ਦੀ ਚੰਗੀ ਮਾੜੀ ਜਿਹੜੀ ਆ ਸਾਹਮਣੇ ਨਹੀਂ ਲਿਆ ਸਕਦੇ, ਕਰਤੇ ਦਾ ਕੰਮ। ਬੰਦੇ ਦੇ ਤੇ ਆਪਣੇ ਹਾਲਾਤ ਇਹੋ ਜਿਹੇ ਆ, ਤਕਰੀਬਨ ਸਟੇਜਾਂ ਤੇ ਗੱਲ ਕਿਤੇ ਛਿੜੇ ਤੇ ਗੱਲ ਹੋ ਜਾਂਦੀ ਹੈ ਵੀ ਕਿਸੇ ਨੇ ਸਹੇ ਨੂੰ ਕਿਹਾ ਵੀ ਆ ਤੈਨੂੰ ਮਾਸ ਖਵਾ ਕੇ ਲਿਆਈਏ, ਤੇ ਹੰਸ ਜੀ ਕਹਿੰਦੇ ਉਹਨੇ ਜਵਾਬ ਦਿੱਤਾ ਵੀ ਮਾਸ ਆਪਣਾ ਹੀ ਬਚ ਜੇ ਬੜੀ ਫਤਿਹ, ਅਸੀਂ ਕਿਸੇ ਦਾ ਕੀ ਖਾਣਾ। ਬੰਦਾ ਆਪੋ ਆਪਣੀ ਨਿਬੇੜ ਲੇ, ਬੜੀ ਵੱਡੀ ਗੱਲ ਹੈ। ਤੇ ਕਿਸੇ ਨੂੰ ਬੰਦੇ ਨੇ ਕੀ ਕਹਿਣਾ। ਤੇ ਮੈਨੂੰ ਭਾਈ ਸਾਹਿਬ ਤੋਂ ਗੱਲ ਚੇਤੇ ਆ ਗਈ ਵੀ ਪਤਾ ਨਹੀਂ ਹੁੰਦਾ ਵੀ ਉਹਦੀ ਮੌਜ ਕਰਤੇ ਦੀ, ਉਹਨੇ ਕਿੱਧਰੋਂ ਕਿੱਧਰ ਨੂੰ ਲੈ ਜਾਣਾ। ਇੱਕ ਐਲਬਮ ਅਸੀਂ ਕੀਤੀ ਸੀ, ਕਾਫੀ ਦੇਰ ਹੋ ਗਈ ਉਹਨੂੰ, ਉਹਦੇ 'ਚ ਇੱਕ ਗੀਤ ਸੀ ਤੇ ਉਹ ਮੇਰਾ ਆਪ ਦਾ ਲਿਖਿਆ ਗੀਤ ਹੈ, ਮੈਨੂੰ ਉਹਦੇ ਹਰਫ ਬਹੁਤ ਪਸੰਦ ਆ ਤੇ ਉਹ ਤੁਹਾਡੇ ਰੂਬਰੂ ਕਰਾਂ। ਮਾਲੀ ਨੂੰ ਠੇਸ ਪਹੁੰਚਦੀ, ਮਾਲੀ ਨੂੰ ਠੇਸ ਪਹੁੰਚਦੀ, ਠੇਸ ਪਹੁੰਚਦੀ, ਮਾਲੀ ਨੂੰ ਠੇਸ ਪਹੁੰਚਦੀ, ਕਦੇ ਫੁੱਲ ਨਹੀਂ ਤੋੜੀਦੇ। ਮਾਲੀ ਦੀ ਆਪਣੀ ਮਰਜ਼ੀ, ਉਹ ਤੋੜ ਲੇ, ਉਹਨੂੰ ਅਖਤਿਆਰ ਆ, ਕਿਉਂਕਿ ਉਹਨੇ ਪਾਲਿਆ। ਤੇ ਮਾਲੀ ਨੂੰ ਠੇਸ ਉਦੋਂ ਪਹੁੰਚਦੀ ਹੈ ਜਦੋਂ ਹੋਰ ਕੋਈ ਉਹਦਾ ਫੁੱਲ ਤੋੜਦਾ। ਤੇ ਸ਼ਾਇਦ ਉਸ ਤਰ੍ਹਾਂ ਵੀ ਤੁਸੀਂ ਸੁਣਿਆ ਹੋਵੇ, ਕਹਿੰਦੇ ਜਿਸ ਬਾਗ ਦਾ ਮਾਲੀ ਤੁਰ ਜਾਵੇ ਕੀ ਹਾਲ ਹੁੰਦੇ ਗੁਲਜ਼ਾਰਾਂ ਦੇ। ਫੁੱਲ ਸੁੱਕਦੇ ਸੁੱਕਦੇ ਸੁੱਕ ਜਾਂਦੇ, ਰਾਹ ਤੱਕਦੇ ਰਹਿਣ ਬਹਾਰਾਂ। ਤੇ ਮਾਲੀ ਉਹ ਹੀ ਆ ਜਿਹੜਾ ਜਾਨੀ ਮਾਲੀ ਮਾਲ ਦੀ ਵੀ ਹਿਫਾਜ਼ਤ ਕਰਦਾ, ਮਾਲੀ ਤੇ ਅਸਲ ਉਹ ਹੀ। ਮਾਲੀ ਨੂੰ ਠੇਸ ਪਹੁੰਚਦੀ, ਕਦੇ ਫੁੱਲ ਨਹੀਂ ਤੋੜੀਦੇ, ਕੁੱਖ ਵਿੱਚ ਧੀਆਂ ਮਰਵਾ ਕੇ ਪੁੱਤਰ ਨਹੀਂ ਲੋੜੀਦੇ, ਕੁੱਖ ਵਿੱਚ ਧੀਆਂ ਮਰਵਾ ਕੇ ਪੁੱਤਰ ਨਹੀਂ ਲੋੜੀਦੇ, ਕੁੱਖ ਵਿੱਚ ਧੀਆਂ ਮਰਵਾ ਕੇ। ਸ਼ੋਹਰਤ ਦਾ ਮਾਣ ਹੈ ਮਾੜਾ, ਲੇਖਾਂ ਨੂੰ ਖਾ ਜੇ ਸਾੜਾ। ਮੰਨੀਏ ਜੇ ਸੁਣੀ ਸੁਣਾਈ, ਯਾਰੀ ਵਿੱਚ ਪੈ ਜੇ ਪਾੜਾ। ਦਰ ਆਏ ਫਕਰ ਭਿਖਾਰੀ, ਖਾਲੀ ਨਹੀਂ ਮੋੜੀਦੇ, ਕੁੱਖ ਵਿੱਚ ਧੀਆਂ ਮਰਵਾ ਕੇ ਪੁੱਤਰ ਨਹੀਂ ਲੋੜੀਦੇ, ਕੁੱਖ ਵਿੱਚ ਧੀਆਂ ਮਰਵਾ ਕੇ ਪੁੱਤਰ ਨਹੀਂ ਲੋੜੀਦੇ, ਕੁੱਖ ਵਿੱਚ ਧੀਆਂ ਮਰਵਾ ਕੇ।
ਜਾਣੇ ਕੋਈ ਜਾਂ ਨਾ ਜਾਣੇ, ਕਹਿੰਦੇ ਨੇ ਸੱਚ ਸਿਆਣੇ, ਦਰਦਾਂ ਤੇ ਮੱਲ੍ਹਮ ਧੀਆਂ ਫਿਰ ਵੀ ਕਿਉਂ ਵਿਸਰਦੀਆਂ। ਧੀਆਂ ਦੇ ਜੰਮਣ ਤੇ ਕਦੀ, ਧੀਆਂ ਦੇ ਜੰਮਣ ਤੇ ਕਦੀ ਮੂੰਹ ਨੀ ਮਰੋੜੀਦੇ, ਕੁੱਖ ਵਿੱਚ ਧੀਆਂ ਮਰਵਾ ਕੇ ਪੁੱਤਰ ਨੀ ਲੋੜੀਦੇ, ਕੁੱਖ ਵਿੱਚ ਧੀਆਂ ਮਰਵਾ ਕੇ। ਲਿਖਣ ਵਾਲੇ ਜਿੰਨੇ ਵੀ ਮੇਰੇ ਵੀਰ ਭਰਾ ਨੇ, ਤਕਰੀਬਨ ਜਿਹੜੀ ਮੈਂ ਗੱਲ ਤੁਹਾਡੇ ਨਾਲ ਸਾਂਝੀ ਕਰਨ ਲੱਗਾ, ਤੁਸੀਂ ਸਹਿਮਤ ਹੋਵੋਗੇ ਇਹਦੇ ਨਾਲ। ਲਿਖਣ ਵਾਲੇ ਨੂੰ ਪਤਾ ਹੁੰਦਾ ਜਿਹੜੀ ਗੱਲ ਕਹਿਣ ਲੱਗਾ। ਹਰਫ ਨਾਲ ਹਰਫ ਰਲਾਉਣਾ, ਕਿਸੇ ਦੀ ਸਮਝ ਚ ਪਾਉਣਾ, ਸ਼ਾਇਰ ਲਈ ਲਾਜ਼ਮੀ ਹੁੰਦਾ ਤਜਰਬੇਕਾਰ ਵੀ ਹੋਣਾ। ਹਰਫ ਨਾਲ ਹਰਫ ਰਲਾਉਣਾ ਤੇ ਕਿਸੇ ਦੀ ਸਮਝ ਚ ਪਾਉਣਾ, ਸ਼ਾਇਰ ਲਈ ਲਾਜ਼ਮੀ ਹੁੰਦਾ ਤਜਰਬੇਕਾਰ ਵੀ ਹੋਣਾ। ਤੇ ਅੱਗੇ ਕੀ ਕਰਨਾ ਚਾਹੀਦਾ ਜੇ ਤਜਰਬਾ ਹੱਥ ਹੈ ਆ? ਜੋਗਿਆ ਓਏ ਲੁੱਚ ਪੁਣੇ ਲਈ, ਜੋਗਿਆ ਓਏ ਲੁੱਚ ਪੁਣੇ ਲਈ, ਕਦੇ ਹਰਫ ਨੀ ਜੋੜੀਦੇ, ਕੁੱਖ ਵਿੱਚ ਧੀਆਂ ਮਰਵਾ ਕੇ ਪੁੱਤਰ ਨੀ ਲੋੜੀਦੇ, ਕੁੱਖ ਵਿੱਚ ਧੀਆਂ ਮਰਵਾ ਕੇ। ਜੋਗਿਆ ਓਏ ਲੁੱਚ ਪੁਣੇ ਲਈ ਕਦੇ ਹਰਫ ਨਹੀਂ ਜੋੜੀਦੇ, ਕੁੱਖ ਵਿੱਚ ਧੀਆਂ ਮਰਵਾ ਕੇ ਪੁੱਤਰ ਨਹੀਂ ਲੋੜੀਦੇ। ਬੰਦੇ ਦੀ ਫਿਤਰਤ ਐਸੀ ਹੈ ਕਿ ਸ਼ਾਇਦ ਤੁਸੀਂ ਡਾਇਲੋਗ ਵੀ ਉਹ ਸੁਣਿਆ ਹੋਏਗਾ। ਉਹਨੇ ਕਿਹਾ ਵੀ ਸਮਝ ਨਹੀਂ ਆਉਂਦੀ, ਮੱਝਾਂ ਤੋਂ ਕੱਟੀਆਂ ਭਾਲਦੀ ਹੈ ਦੁਨੀਆ, ਤੇ ਧੀਆਂ ਤੋਂ ਪੁੱਤ ਭਾਲਦੀ ਏ ਦੁਨੀਆ। ਤੇ ਗੱਲ ਸਾਡੀ ਸਾਰੀ ਖਲੋਤੀ ਏ ਸਾਡੀ ਜ਼ਰੂਰਤ ਤੇ। ਜਿਹੜੀ ਚੀਜ਼ ਨਾਲ ਸਾਨੂੰ ਜ਼ਰੂਰਤ ਹੈ, ਉਹ ਹੀ ਸਾਡੇ ਲਈ ਅਹਿਮ ਹੁੰਦੀ। ਤੇ ਗੱਲਾਂ ਦੋ ਹੋਈਆਂ, ਕਈਆਂ ਲਈ ਰੱਬ ਜ਼ਰੂਰੀ ਹੋਇਆ, ਕਈਆਂ ਲਈ ਜੱਗ ਜ਼ਰੂਰੀ ਹੋਇਆ। ਪਰ ਤੁਸੀਂ ਸੱਚ ਕਰਕੇ ਜਾਣਿਓ, ਇਹ ਜੱਗ ਤੇ ਕਰੋੜਾਂ ਵੀ ਖਤਰੇ 'ਚ ਹੈ, ਤੇ ਜਿਹਨੇ ਰੱਬ ਨਾਲ ਲਾਈ ਹੈ, ਭਾਵੇਂ ਸੜਕ ਤੇ ਤੁਰਿਆ ਜਾਂਦਾ ਤੇ ਮੋਢੇ ਤੇ ਕਮਲੀ ਧਰੀ ਹੈ, ਉਹ ਤਾਂ ਵੀ ਫਾਇਦੇ 'ਚ ਹੈ। ਜੇ ਚਾਹਵੇ ਤੇ ਵਾਕ ਦੇ ਨਾਲ ਸ੍ਰਿਸ਼ਟੀ ਉਹਦੇ ਨਾਂ ਲਾ ਦੇ। ਫਕੀਰ ਦਾ ਹਕੂਕ ਬੜਾ ਵੱਡਾ ਹੁੰਦਾ। ਤੇ ਗੱਲਾਂ ਅਹਿਮ ਬੜੀਆਂ ਰੱਖਦੀਆਂ ਸਾਡੇ ਲਈ, ਪਰ ਕਿਸੇ ਵੇਲੇ ਕੋਈ ਗੱਲ ਹੁੰਦੀ ਹੈ ਜਿਹੜੀ ਬੜੀ ਦੂਰ ਲੈ ਜਾਂਦੀ ਬੰਦੇ ਨੂੰ। ਸ਼ੇਖ ਸਾਦੀ ਇੱਕ ਹੋਏ ਨੇ, ਈਰਾਨ ਦੇ ਫਿਲਾਸਫਰ ਵੀ ਉਹਨਾਂ ਨੂੰ ਕਿਹਾ ਜਾਂਦਾ ਹੈ, ਤੇ ਆਪਣੀ ਜ਼ੁਬਾਨ 'ਚ ਉਹਨਾਂ ਨੂੰ ਬਜ਼ੁਰਗ ਵੀ ਕਹਿੰਦੇ ਨੇ ਕਿ ਰੂਹਾਨੀਅਤ ਨੂੰ ਜਾਣਦੇ ਸਨ। ਸ਼ੇਖ ਸਾਦੀ ਜੀ ਨੂੰ ਕਹਿੰਦੇ ਵੀ ਕਿਸੇ ਨੇ ਦੱਸਿਆ ਵੀ ਜੰਗਲ 'ਚ ਕੋਈ ਫਕੀਰ ਨੇ, ਤੇ ਕਹਿੰਦੇ ਉਹਨਾਂ ਨੂੰ ਸ਼ੇਰ ਜ਼ਖਮੀ ਕਰ ਗਿਆ। ਤੇ ਸ਼ੇਖ ਸਾਦੀ ਜੀ ਕਹਿੰਦੇ ਉਹਨਾਂ ਦਾ ਪਤਾ ਲੈਣ ਚਲੇ ਗਏ। ਪਤਾ ਲੈਣ ਉਹਨਾਂ ਦਾ ਚਲੇ ਗਏ ਤੇ ਜਾਂਦਿਆਂ ਵੇਖਦੇ ਆ ਦੂਰੋਂ ਵੀ ਉਹ ਫਕੀਰ ਰੱਬ ਦਾ, ਖੁਦਾ ਦਾ ਸ਼ੁਕਰ ਕਰਦੇ, ਕਹਿੰਦੇ, "ਤੇਰਾ ਬੜਾ ਸ਼ੁਕਰ, ਤੇਰਾ ਬੜਾ ਧੰਨਵਾਦ।" ਤੇ ਸ਼ੇਖ ਸਾਦੀ ਨੇ ਜਾ ਕੇ ਕਿਹਾ ਵੀ ਫਕੀਰ ਜੀ, ਸ਼ੁਕਰ ਕਾਹਦਾ ਕਰਦੇ ਜੇ? ਤੰਗੀਆਂ 'ਚ ਘਿਰੇ ਜੇ, ਜ਼ਖਮੀ ਹੋਏ ਜੇ, ਸ਼ੇਰ ਨੇ ਤੁਹਾਨੂੰ ਜ਼ਖਮੀ ਕੀਤਾ, ਲਹੂ ਲੁਹਾਨ ਫਿਰਦੇ ਆ, ਤੇ ਇਹਦੇ 'ਚ ਸ਼ੁਕਰ ਕਰਨ ਵਾਲੀ ਕਿਹੜੀ ਗੱਲ ਹੈ? ਘਿਰੇ ਤੇ ਤੰਗੀਆਂ 'ਚ ਜੇ। ਤੇ ਕਹਿੰਦੇ ਫਕੀਰ ਨੇ ਸ਼ੇਖ ਸਾਦੀ ਨੂੰ ਜੋ ਜਵਾਬ ਦਿੱਤਾ ਨਾ, ਉਹ ਸਾਡੇ ਸਾਰਿਆਂ ਦੇ ਜੀਵਨ 'ਚ ਰੱਖਣ ਵਾਲਾ ਹੈ। ਸ਼ੇਖ ਸਾਦੀ ਨੂੰ ਫਕੀਰ ਨੇ ਕਿਹਾ, ਉਹਨਾਂ ਕਿਹਾ, "ਓ ਸ਼ੇਖ ਸਾਦੀ, ਮੁਸੀਬਤਾਂ 'ਚ ਹੀ ਘਿਰਿਆ, ਤੰਗੀਆਂ 'ਚ ਹੀ ਘਿਰਿਆ, ਗੁਨਾਹਾਂ 'ਚ ਤੇ ਨਹੀਂ ਨਾ? ਤੰਗੀਆਂ 'ਚ ਘਿਰਿਆ, ਗੁਨਾਹਾਂ 'ਚ ਤੇ ਨਹੀਂ ਨਾ? ਉਹ ਤੰਗੀਆਂ ਇੱਧਰ ਦੀਆਂ ਇੱਥੇ ਜਾਨ ਛੱਡ ਦੇਣਗੀਆਂ, ਜੇ ਗੁਨਾਹਾਂ 'ਚ ਘਿਰੇ ਹੋਏ, ਇਹਨਾਂ ਅਗਲੇ ਜਹਾਨ ਵੀ ਖਹਿੜਾ ਨਹੀਂ ਛੱਡਣਾ। ਗੁਨਾਹੀ ਨੂੰ ਅਗਲੇ ਜਹਾਨ ਵੀ ਖਤਰਾ।" ਗੁਰਬਾਣੀ ਆਖਦੀ ਹੈ ਨਾ, "ਨੰਗਾ ਦੋਜ਼ਖ ਚਾਲਿਆ ਦਿਸੇ ਖਰਾ ਡਰਾਵਣਾ।" ਤੇ ਦੁਨਿਆਵੀ ਤੌਰ ਤੇ ਵੀ ਕਹਿੰਦੇ, "ਇਕਸ ਹਰ ਕੇ ਨਾਮ ਬਿਨ ਅੱਗੇ ਲਈਏ ਖੋਹ", ਦੇ ਨਾਮ ਤੋਂ ਬਿਨਾਂ ਸਭ ਕੁਝ ਹੀ ਖੋਹ ਲੈਂਦੇ।
ਤੇ ਤੰਗੀਆਂ 'ਚ, ਮੁਸ਼ਕਲਾਂ 'ਚ ਘਿਰੇ ਹੋਈਏ ਸਰ ਜੇਗਾ, ਪਰ ਜੇ ਗੁਨਾਹਾਂ 'ਚ ਘਿਰੇ ਹੋਏ ਫੇਰ ਸਾਡਾ ਨਹੀਂ ਸਰਨਾ, ਫੇਰ ਸਾਨੂੰ ਬਹੁਤ ਖਤਰਾ। ਤੇ ਕੋਸ਼ਿਸ਼ ਕਰੀਏ ਕਿ ਤੰਗੀਆਂ 'ਚ ਭਾਵੇਂ ਘਿਰੇ ਹੋਈਏ, ਪਰ ਗੁਨਾਹਾਂ 'ਚ ਨਾ ਘਿਰੇ ਹੋਈਏ। ਤੇ ਰੱਬ ਬਹੁਤ ਬੇਅੰਤ ਆ, ਕਿਰਪਾ ਕਰਨ ਵਾਲਾ, ਬਖਸ਼ਿਸ਼ ਕਰਨ ਵਾਲਾ।